ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਸ਼ੀਲਾ।
ਅਹ ਕਿਹੜਾ ਪਿੰਡ ਹੈ ਜੀ?
ਹਾਂ, ਮੈਂ ਤਾਂ ਅੰਮ੍ਰਿਤਸਰੋਂ ਪ੍ਰਾਹੁਣੀ ਆਈ ਹਾਂ। ਮੇਰਾ ਭਰਾ ਵਾ ਆਹ ਤੇ ਪੋਤਰੀਆਂ ਪੋਤਰੇ ਆ। ਇੱਥੇ ਪਿੰਡ ਪਿੰਡ ਨਸ਼ਾ ਵਿਕਣ ਡਿਆ। ਮੇਰੇ ਭਰਾ ਦੇ ਜਵਾਨ ਪੁੱਤ ਮਰ ਗਏ ਆ। ਇਹਨਾਂ ਦੇ ਹੀ ਪੁੱਤ ਮਰ ਜਾਣ ਖੱਤਿਆਂ ਦੇ, ਇਹਨਾਂ ਦਾ ਰਵੇ ਕੱਖ ਨਾ।
ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ punjab ਚੋਂ।
ਇਹ ਮੈਂ ਨਹੀਂ, ਉਹਨਾਂ ਮੁੰਡੇ ਨੇ ਕਰਤੀ ਗੱਲ। ਮੈਂ ਆਪਣੇ ਭਰਾ ਬਾਰੇ ਗੱਲ ਕਰਨੀ। ਮੇਰੇ ਭਰਾ ਦੇ ਨਿੱਕੇ ਨਿੱਕੇ ਬੱਚੇ ਕਿੱਦਾਂ ਲੜੀਆਂ ਲਾਉਣ ਦੇ ਸਾਰਾ ਟੱਬਰ।
ਬੰਦ ਹੋਣਾ ਚਾਹੀਦਾ ਨਸ਼ਾ।
ਨਸ਼ਾ ਬੰਦ ਹੋਣਾ ਚਾਹੀਦਾ ਕਿ
ਇਹ ਨਸ਼ੇ ਨਸ਼ੇ ਦੇ ਦੌਰ 'ਚ ਹੋਈ ਆ ਜੀ।
ਹੂੰ ਕਿਹੜਾ ਨਸ਼ਾ ਕੀਤਾ ਜੀ?
ਇਹ ਨਸ਼ਾ ਤੁਹਾਨੂੰ ਪਤਾ ਹੈ, ਟੀਕਾ ਟੱਲਾ ਜਾਂ ਗੋਲੀ ਕੱਟਿਆ ਦਾ। ਅੱਗੇ ਇੱਕ ਸਾਡਾ ਅੱਗੇ ਇੱਕ ਭਤੀਜਾ ਅੱਗੇ ਸਾਡਾ ਦੋ ਢਾਈ ਮਹੀਨੇ ਹੋ ਗਏ ਤੇ ਪਹਿਲਾਂ ਉਹ ਪੂਰਾ ਹੋਇਆ ਤੇ ਹੁਣ ਇਹ ਪੂਰਾ ਹੋ ਗਿਆ।
ਤੇ ਕੀ ਨਾਂ ਸੀ ਨੌਜਵਾਨ ਦਾ ਤੇ ਕਿੰਨੀ ਕੁ ਉਮਰ ਸੀ?
ਇਹਦੀ ਉਮਰ ਹੈਗੀ ਆ ਜੀ ਪੰਜੀ ਛੱਬੀ ਸਾਲ ਹੈ।
ਕੀ ਨਾਂ ਸੀ ਇਹਦਾ?
ਇਹਦਾ ਨਾਂ ਹੈਗਾ ਜੀ ਸੰਜੂ। ਸੰਜੂ ਆ ਜੀ।
ਸਰਕਾਰ ਤੇ ਦਾਅਵਾ ਕਰ ਰਹੀ ਆ ਵੀ punjab ਦੇ ਵਿੱਚੋਂ ਬਿਲਕੁਲ ਨਸ਼ਾ ਖਤਮ ਕਰਤਾ, ਇੱਥੇ ਫਤਿਹਾਬਾਦ ਕਿੰਨਾ ਕੁ ਵਿਕਦਾ?
ਆਹ ਵੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ।
ਟੀਕੇ ਨਾਲ ਹੀ ਮੌਤ ਹੋਈ ਵੀਰੇ।
ਹੂੰ
ਹਾਂਜੀ, ਪਹਿਲਾਂ ਮੇਰੇ ਘਰ ਵਾਲੇ ਦੀ ਹੋਈ ਆ, ਢਾਈ ਮਹੀਨੇ ਹੋ ਗਏ ਆ, ਹੁਣ ਇਹਨਾਂ ਦੀ ਹੋ ਗਈ। ਦੇ ਹਾਂ ਹਾਂਜੀ, ਉਹਦੀ ਵੀ ਨਸ਼ੇ ਨਾਲ ਹੀ ਹੋਈ।
ਤੁਹਾਡੇ ਘਰ ਵਾਲੇ ਦੀ ਜਿਹੜੀ ਇਦਾਂ ਹੀ ਮੌਤ ਹੋਈ ਸੀ? ਹੂੰ ਤੇ ਕੀ ਨਾਂ ਸੀ ਨੌਜਵਾਨ ਦਾ ਜਿਹਦੀ ਮੌਤ ਹੋਈ?
ਹਾਂ, ਇਹਦਾ ਨਾਂ ਸੰਜੂ ਆ ਤੇ ਘਰ ਵਾਲੇ ਦਾ ਨਾਂ ਸਰਵਣ ਸਿੰਘ।
ਇਹਦੀ ਕਿੰਨੀ ਕੁ ਉਮਰ ਸੀਗੀ?
ਤੀਹਾਂ ਕੁ ਸਾਲਾਂ ਦਾ ਹੋਇਆ।
ਤੇ ਸਰਕਾਰ ਤੇ ਕਹਿ ਰਹੀ ਆ ਵੀ punjab ਦੇ ਵਿੱਚ ਜਿਹੜਾ ਨਸ਼ਾ ਇਹ ਖਤਮ ਕਰਤਾ।
ਕਿੱਥੇ ਆ ਤੇ ਨਹੀਂ ਕਰਦੇ, ਜੇ ਕਰਦੇ ਹੁੰਦੇ ਫਿਰ ਅਸੀਂ ਕਿਉਂ ਰੁਲੀਏ?
ਹੂੰ
ਅਸੀਂ ਤੇ ਰੁੜ ਗਏ ਆ, ਸਾਡੇ ਦੇ ਪੱਲੇ ਕੁਛ ਨਹੀਂ। ਬੁੱਢਾ ਪਿਓ ਕਿੱਥੋਂ ਕਮਾ ਕੇ ਲਿਆ ਕੇ ਦਊਗਾ ਸਾਨੂੰ?
ਹੂੰ
ਅਸੀਂ ਤੇ ਬ- ਬਹੁਤ ਬਹੁਤ ਘਰ ਘਰ ਨਸ਼ਾ ਵਿਕਣ ਦਿਆ, ਉਹਨੂੰ ਬੰਦ ਕਰੋ।
ਕਿੰਨਾ ਕੁ ਨਸ਼ਾ ਫਤਿਹਾਬਾਦ 'ਚ ਵਿਕਦਾ ਜੀ? ਹੂੰ
ਏਦਾਂ ਦੇ ਨੌਜਵਾਨ ਤੁਰੇ ਜਾਂਦੇ, ਉਹ ਤੇ ਨਸ਼ੇ ਖਾ ਖਾ ਕੇ ਤੇ ਵੇਚ ਵੇਚ ਚੰਗੇ ਆ ਤੇ ਅਸੀਂ ਤੇ ਰੁੜਦੇ ਜਾਂਦੇ ਆ।
ਜਿਹੜੇ ਨਸ਼ੇ ਵੇਚਦੇ ਉਹਨੂੰ ਪੁਲਿਸ ਫੜਦੀ ਨਹੀਂ?
ਪੁਲਿਸ ਫੜ ਕੇ ਫੇਰ ਛੱਡ ਦਿੰਦੀ, ਅਗਲੇ ਆ ਭਰ ਦਿੰਦੇ ਆ ਪੈਸੇ ਤੇ ਪੁਲਿਸ ਫੇਰ ਛੱਡ ਦਿੰਦੀ ਉਸੇ ਵੇਲੇ ਹੀ।
ਹੂੰ ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਪਰਵੇਜ਼ ਕੁਮਾਰ ਜੀ, ਫਤਿਹਾਬਾਦ ਹੈ ਜੀ।
ਕਿਹੜਾ ਪਿੰਡ ਹੈ ਜੀ? ਕੀ ਗੱਲਬਾਤ ਜਿਹੜੀ ਤੁਹਾਡੇ ਗੁਆਂਢੀ ਦੀ ਮੌਤ ਹੋਈ ਹੈ ਜੀ?
ਇਹ ਜੀ ਟੀਕਾ ਲਾ ਕੇ ਪੂਰਾ ਹੋਇਆ ਜੀ।
ਹੂੰ
ਹਾਂਜੀ, ਪਹਿਲਾਂ ਇਹ ਤੋਂ ਵੱਡਾ ਪੂਰਾ ਹੋਇਆ, ਢਾਈ ਕੁ ਮਹੀਨੇ ਉਹਨੂੰ ਹੋਏ ਸੀ ਅਤੇ ਹੁਣ ਇਹ ਹੋ ਗਿਆ ਪਰਸੋਂ ਚੌਥ ਜੇ ਇੱਕ ਹੋਰ ਪੂਰਾ ਹੋਇਆ ਜੀ, ਉਹ ਵੀ ਵਾਲੀ ਗਲੀ ਦੇ ਵਿੱਚ, ਪਰਲੀ ਗਲੀ ਚੋਂ।
ਹੂੰ ਹੂੰ ਸਰਕਾਰ ਤੇ ਕਹਿ ਰਹੀ ਆ ਵੀ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਅਸੀਂ ਨਸ਼ਾ ਖਤਮ ਕਰਤਾ।
ਨਹੀਂ ਜੀ, ਕੋਈ ਨਸ਼ਾ ਨਹੀਂ ਖਤਮ ਹੋਇਆ ਜੀ।
ਹੂੰ
ਸਾਡੇ ਤੇ ਤਾਂ ਦੁਨੀਆ ਘਰ ਘਰ ਹੀ ਵੇਚੀ ਜਾਂਦੀ।
ਹੂੰ
ਹਾਂਜੀ, ਕਿਹਦਾ ਨਾਂ ਲਈਏ ਅਤੇ ਕਿਹਨੂੰ ਕੀ ਦੱਸੀਏ ਅਸੀਂ?
ਹੂੰ
ਨੌਜਵਾਨ ਸਾਰੇ ਖਤਮ ਹੋ ਗਈ ਪੀੜ੍ਹੀ ਆ।
ਹੂੰ
ਇਹ ਤੋਂ ਵੱਡਾ ਪੂਰਾ ਹੋਇਆ ਜੀ, ਦੋ ਬੱਚੇ ਆ, ਆ ਘਰ ਦੀ ਉਹਦੀ ਆ, ਬਜ਼ੁਰਗ ਪਿਓ ਆ, ਕੀ ਕਰੂਗੇ?
ਨਿੱਕੇ ਨਿੱਕੇ ਬੱਚੇ ਉਹਨਾਂ ਦੇ।
ਹਾਂਜੀ, ਇਹਨਾਂ ਨੂੰ ਕੌਣ ਕੌਣ ਪਰਵਰਿਸ਼ ਕਰੂ ਇਹਨਾਂ ਦੀ?
ਸਰਕਾਰ ਝੂਠੇ ਦਾਅਵੇ ਝੂਠੇ ਦਾਅਵੇ ਕਰ ਰਹੀ ਸਰਕਾਰ।
ਸਰਕਾਰ ਕਰੂਗੀ? ਝੂਠੇ ਦਾਅਵੇ ਕਰਦੀ ਜੀ।
ਹੂੰ ਕੀ ਮੰਗ ਕੀ ਕਰਦੇ ਜੇ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹਦਾ ਇਨਸਾਫ ਹੋਣਾ ਚਾਹੀਦਾ ਜੀ, ਨਸ਼ਾ ਖਤਮ ਹੋਣਾ ਚਾਹੀਦਾ ਜੀ।
ਹੂੰ
ਪੁਲਿਸ ਪ੍ਰਸ਼ਾਸਨ ਵੀ ਖਿੱਚ ਕੇ ਇਹਨਾਂ 'ਤੇ ਕਾਰਵਾਈ ਕਰੇ ਜੀ।
ਫੜਦੀ ਨਹੀਂ ਪੁਲਿਸ ਨਸ਼ਾ ਤਸਕਰਾਂ ਨੂੰ?
ਨਹੀਂ ਜੀ, ਕੋਈ ਨਹੀਂ ਫੜਦੀ। ਜੇ ਫੜਦੇ ਆ, ਅਗਲੇ ਛੱਡ ਦਿੰਦੇ ਆ। ਹੁਣ ਕੀ ਕਰਨਾ ਉਹ ਵੀ, ਉਹ ਤਾਂ ਆਪਣਾ ਕੰਮ ਕਰਦੇ ਆ, ਪਰ ਦੁਨੀਆ ਫੇਰ ਵੀ ਨਹੀਂ ਟਲਦੀ।
ਪਰ ਫੇਰ ਵੀ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਚੰਗੀ ਤਰ੍ਹਾਂ। ਠੀਕ ਹੈ ਜੀ, ਜਿਹੜੀ ਗਾਂਹ ਦੀ ਪੀੜ੍ਹੀ ਆਪਣੀ, ਉਹਦਾ ਥੋੜ੍ਹਾ ਜਿਹਾ ਬਚਾਅ ਹੋ ਜੇ, ਨਹੀਂ ਤਾਂ ਇਹ ਤੇ ਫਿਰ ਇਦਾਂ ਹੀ ਆ ਜੀ, ਅੱਜ ਕੱਲ੍ਹ ਤੁਰੇ ਜਾਣਗੇ ਫਿਰ ਇਹ। ਤੇ ਅਸੀਂ ਕਹਿੰਦੇ ਆ ਵੀ ਇਹਨਾਂ ਦੇ ਖਿੱਚ ਕੇ ਕਾਰਵਾਈ ਕੀਤੀ ਜਾਵੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ।
ਇਹ ਟੀਕੇ ਲਾ ਕੇ ਹੀ ਮਰੇ।
ਹੂੰ ਕੀ ਨਾਂ ਸੀ ਦਾ ਨੌਜਵਾਨ ਦਾ?
ਸੰਜੂ।
ਕਿੰਨੀ ਕੁ ਉਮਰ ਸੀ?
ਪੰਜੀ ਸਾਲ ਦੀ।
ਇਹ ਦੱਸਿਆ ਜਾ ਰਿਹਾ ਇੱਕ ਬੇਟਾ ਤੁਹਾਡਾ ਪਹਿਲਾਂ ਵੀ ਇਦਾਂ ਹੀ ਹੋਇਆ।
ਹਾਂਜੀ, ਉਹਨੂੰ ਇਹ ਅੱਜ ਢਾਈ ਮਹੀਨੇ ਹੋ ਗਏ ਆ।
ਢਾਈ ਮਹੀਨੇ
ਹੂੰ ਦੋਵੇਂ ਬੱਚੇ ਤੁਹਾਡੇ ਨਸ਼ੇ ਨੇ ਇਦਾਂ ਦੇ?
ਦੋਨੇ ਇਦਾਂ ਹੀ ਹੋਏ ਆ।
ਕਿੰਨਾ ਕੁ ਨਸ਼ਾ ਫਤਿਹਾਂ 'ਚ ਵਿਕਦਾ?
ਇੱਕ ਮੇਰਾ ਬੱਚਾ ਹੈ।
ਇਹਦੇ ਛੱਲੀਆਂ ਕੋਈ ਦਿਆ ਜੀ ਵਿਕਣ।
ਹੂੰ ਸਰਕਾਰ ਤੇ ਕਹਿੰਦੀ ਜਿਹੜਾ ਨਸ਼ਾ ਅਸੀਂ ਖਤਮ ਕਰਤਾ।
ਇਹਦੇ ਛੱਲੀਆਂ ਕੋਈ ਵਿਕਣ ਜੀ।
ਹੂੰ ਤੇ ਪ੍ਰਸ਼ਾਸਨ ਫੜਦਾ ਨਹੀਂ ਨਸ਼ਾ ਵੇਚਣ ਵਾਲਾ ਜੀ?
ਫੜਦੇ ਆ, ਫੇਰ ਛੱਡ ਦਿੰਦੇ ਆ।
ਹੂੰ ਕੀ ਮੰਗ ਕੀ ਕਰਦੇ ਜੇ?
ਹਾਂਜੀ।
ਕੀ ਮੰਗ ਕਰਦੇ ਜੇ?
ਇਹਦਾ ਇਨਸਾਫ ਹੋਣਾ ਚਾਹੀਦਾ ਸਾਡਾ।
ਇਹ ਵਿਆਹ ਸੀ ਜਾਂ ਕੁਆਰਾ ਸੀ?
ਕੁਆਰਾ ਜੀ।
DELHI crime nationalnews, ਨਜ਼ਰ ਸਭ ਪਰ।